ਦੋਸਤੋ, ਕਮੀਆਂ, ਕਮਜ਼ੋਰੀਆਂ ਅਤੇ ਘਾਟਾਂ ਇਹ ਤਾਂ ਸਾਰਿਆਂ ਵਿੱਚ ਹੁੰਦੀਆਂ ਨੇ, ਗਲਤੀਆਂ ਵੀ ਸਾਰਿਆਂ ਤੋਂ ਹੁੰਦੀਆਂ ਨੇ। ਜਿਹੜੇ ਇਹ ਗੁਣ ਔਗਣ ਨੇ, ਇਹ ਵੀ ਸਾਰਿਆਂ ਵਿੱਚ ਹੁੰਦੇ ਨੇ। ਕਈ ਚੰਗੇ ਨੇ, ਕਈ ਮਾੜੇ ਨੇ। ਰੰਗ ਬਰੰਗੀ ਦੁਨੀਆ, ਰੰਗ ਬਰੰਗੇ ਲੋਕ ਨੇ ਅਤੇ ਕਈਆਂ ਦੇ ਵਿੱਚ ਘੱਟ ਔਗਣ ਹੁੰਦੇ ਨੇ, ਕਈਆਂ ਦੇ ਵਿੱਚ ਵੱਧ ਔਗਣ ਹੁੰਦੇ ਨੇ। ਕਈਆਂ ਤੋਂ ਘੱਟ ਗਲਤੀਆਂ ਹੁੰਦੀਆਂ ਨੇ, ਕਈਆਂ ਤੋਂ ਵੱਧ ਗਲਤੀਆਂ ਹੋ ਜਾਂਦੀਆਂ ਨੇ। ਕਈਆਂ ਤੋਂ ਛੋਟੀਆਂ ਗਲਤੀਆਂ ਹੁੰਦੀਆਂ ਨੇ ਅਤੇ ਕਈਆਂ ਤੋਂ ਵੱਡੀਆਂ ਗਲਤੀਆਂ ਵੀ ਹੋ ਜਾਂਦੀਆਂ ਨੇ। ਪਰ ਗਲਤੀਆਂ ਨੂੰ ਮੰਨ ਲੈਣਾ ਅਤੇ ਸੁਧਾਰ ਲੈਣਾ, ਇਸੇ ਗੱਲ ਵਿੱਚ ਤਰੱਕੀ ਹੁੰਦੀ ਹੈ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਜਿਹੜੇ ਟੋਪਿਕ 'ਤੇ ਅਸੀਂ ਗੱਲ ਕਰਨੀ ਹੈ, ਉਹ ਜਿਵੇਂ ਕਿ ਤੁਸੀਂ ਥੰਬਨੇਲ ਦੇ ਵਿੱਚ ਦੇਖਿਆ ਕਿ Punjab ਦੇ ਉਹ ਨੌ ਕਲਾਕਾਰ, ਸਿੰਗਰ, ਗਾਇਕ ਜਿਹੜੇ ਕਾਫੀ ਹੱਦ ਤੱਕ ਸਾਫ਼ ਸੁਥਰਾ ਗਾਉਂਦੇ ਨੇ, ਚੰਗਾ ਗਾਉਂਦੇ ਨੇ, ਮੀਨਿੰਗਫੁੱਲ ਗਾਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਸਾਨੂੰ ਕੁਝ ਚੰਗਾ ਸਿੱਖਣ ਨੂੰ ਮਿਲਦਾ, ਜਿਨ੍ਹਾਂ ਦੇ ਵਿੱਚ ਜ਼ਿੰਦਗੀ ਦੀ ਸੱਚਾਈ ਹੁੰਦੀ ਹੈ, ਬਹੁਤ ਸਾਰੀਆਂ ਗੱਲਾਂ ਚੰਗੀਆਂ ਹੁੰਦੀਆਂ ਨੇ, ਉਹ Punjab ਦੇ ਨੌ ਕਲਾਕਾਰ, ਸਿੰਗਰ, ਗਾਇਕ, ਗੀਤਕਾਰ, ਜਿਨ੍ਹਾਂ ਦੇ ਵਿੱਚੋਂ ਸ਼ਾਇਦ ਕੁਝ ਨਾਮਾਂ ਨੂੰ ਤੁਸੀਂ ਨਹੀਂ ਜਾਣਦੇ। ਅਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਉਹਨਾਂ ਦੀਆਂ ਫੋਟੋਆਂ, ਤਸਵੀਰਾਂ, ਉਹਨਾਂ ਦੇ ਦਰਸ਼ਨ ਕਰਾਂਗੇ ਅਤੇ ਉਹਨਾਂ ਦੇ ਨਾਮ ਕਿਹੜੇ-ਕਿਹੜੇ ਨੇ ਅਤੇ ਉਹਨਾਂ ਦੇ ਬਾਰੇ 'ਚ ਕੁਝ ਕੁ ਹੋਰ ਗੱਲਾਂ ਅੱਜ ਅਸੀਂ ਇਸ ਵੀਡੀਓ ਦੇ ਰਾਹੀਂ ਜਾਣਨ ਦੀ ਕੋਸ਼ਿਸ਼ ਕਰਾਂਗੇ। ਅਤੇ ਇੱਥੇ ਮੈਂ ਨਾਲ ਦੀ ਨਾਲ ਇੱਕ ਹੋਰ ਗੱਲ ਐਡ ਕਰਨੀ ਚਾਹੁੰਦਾ ਕਿ ਇਹ ਜ਼ਰੂਰੀ ਨਹੀਂ ਹੈਗਾ ਕਿ ਜਿਹਦੇ ਪਿੱਛੇ ਭੀੜ ਹੋਵੇ, ਜਿਹਦੇ ਪਿੱਛੇ ਜ਼ਿਆਦਾ ਰਸ਼ ਹੋਵੇ, ਜਿਹਦੇ ਜ਼ਿਆਦਾ ਫੋਲੋਅਰ ਹੋਣ, ਫੈਨ ਹੋਣ, ਸਬਸਕ੍ਰਾਈਬਰਸ ਹੋਣ, ਜਿਨ੍ਹਾਂ ਨੂੰ ਜ਼ਿਆਦਾ ਚਾਹੁਣ ਵਾਲੇ ਹੋਣ, ਇਹ ਕੋਈ ਜ਼ਰੂਰੀ ਨਹੀਂ ਕਿ ਉਹੀ ਚੰਗਾ ਹੁੰਦਾ। ਅਤੇ ਇਹ ਵੀ ਕੋਈ ਜ਼ਰੂਰੀ ਨਹੀਂ ਕਿ ਜਿਨ੍ਹਾਂ ਨੂੰ ਚਾਹੁਣ ਵਾਲੇ ਘੱਟ ਨੇ, ਜਿਨ੍ਹਾਂ ਦੇ ਪਿੱਛੇ ਜਿਨ੍ਹਾਂ ਨੂੰ ਦੇਖਣ ਵਾਲੇ, ਸੁਣਨ ਵਾਲੇ ਘੱਟ ਨੇ, ਜਿਨ੍ਹਾਂ ਦੇ ਫੋਲੋਅਰ ਘੱਟ ਨੇ, ਜਿਨ੍ਹਾਂ ਦੇ ਸਬਸਕ੍ਰਾਈਬਰਸ ਘੱਟ ਨੇ, ਕਿ ਉਹ ਚੰਗੇ ਨਾ ਹੋਣ। ਅਤੇ ਮੀਨਿੰਗ ਤੁਸੀਂ ਸਮਝ ਗਏ ਹੋਵੋਗੇ ਕਿ ਮੈਂ ਕੀ ਕਹਿਣਾ ਚਾਹੁੰਦਾ। ਜ਼ਰੂਰੀ ਨਹੀਂ ਕਿ ਜਿਨ੍ਹਾਂ ਦੇ ਪਿੱਛੇ ਜ਼ਿਆਦਾ ਭੀੜ ਹੈ ਉਹੀ ਚੰਗੇ ਨੇ, ਜਿਨ੍ਹਾਂ ਦੇ ਪਿੱਛੇ ਬਹੁਤ ਜ਼ਿਆਦਾ ਘੱਟ ਭੀੜ ਹੈ, ਬਿਲਕੁਲ ਹੀ ਕੁਝ ਗਿਣਤੀ ਦੇ ਲੋਕ ਨੇ, ਫੈਨ ਨੇ ਉਹਨਾਂ ਦੇ, ਉਹ ਵੀ ਬਹੁਤ ਚੰਗਾ ਗਾਉਂਦੇ ਨੇ, ਚੰਗੇ ਗਾਇਕ ਹੋ ਸਕਦੇ ਨੇ। ਅਤੇ ਦੋਸਤੋ, ਨੌ ਜਿਹੜੇ ਨਾਮ ਨੇ ਉਹਨਾਂ ਦਾ ਮੈਂ ਇੱਕ ਇੱਕ ਕਰਕੇ ਨਾਮ ਤੁਹਾਡੇ ਸਾਹਮਣੇ ਰੱਖੂੰਗਾ ਅਤੇ ਨਾਲ ਨਾਲ ਮੈਂ ਆਪਣੀ ਬੈਕ ਸਾਈਡ, ਬੈਕਗਰਾਊਂਡ ਦੇ ਵਿੱਚ ਉਹਨਾਂ ਦੀ ਫੋਟੋ, ਤਸਵੀਰ ਦਿਖਾਉਣ ਦੀ ਕੋਸ਼ਿਸ਼ ਕਰੂੰਗਾ। ਅਤੇ ਜਿਹੜੇ ਗਾਇਕ ਨੂੰ, ਜਿਹੜੇ ਸਿੰਗਰ ਨੂੰ, ਜਿਹੜੇ ਕਲਾਕਾਰ ਨੂੰ ਤੁਸੀਂ ਪਸੰਦ ਕਰਦੇ ਹੋ, ਜਿਹਦੇ ਤੁਸੀਂ ਫੈਨ ਹੋ, ਕਿਰਪਾ ਕਰਕੇ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਤਾਂ ਕਿ ਮੈਨੂੰ ਵੀ ਪਤਾ ਲੱਗ ਸਕੇ ਕਿ ਤੁਸੀਂ ਕਿਹਨੂੰ ਚਾਹੁੰਦੇ ਹੋ। ਜੇ ਤੁਸੀਂ ਕਿਸੇ ਹੋਰ ਗਾਇਕ ਦੇ ਫੈਨ ਹੋ ਤਾਂ ਵੀ ਤੁਸੀਂ ਦੱਸ ਸਕਦੇ ਹੋ, ਕਮੈਂਟ ਕਰ ਸਕਦੇ ਹੋ, ਉਸ ਸਿੰਗਰ ਦਾ, ਗਾਇਕ ਦਾ, ਕਲਾਕਾਰ ਦਾ ਨਾਮ ਲਿਖ ਕੇ ਕਮੈਂਟ ਕਰ ਸਕਦੇ ਹੋ। ਅਤੇ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਇਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਜੇ ਮੈਂ ਕਿਤੇ ਗਲਤ ਹੋਵਾਂ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਅਤੇ ਜਿਵੇਂ ਮੈਂ ਗੱਲ ਕੀਤੀ ਸੀ ਕਿ ਇਹਨਾਂ ਨੌ ਕਲਾਕਾਰਾਂ ਦੇ ਵਿੱਚੋਂ ਕੁਝ ਕੁ ਨਾਮ ਐਸੇ ਨੇ ਜਿਨ੍ਹਾਂ ਨੂੰ ਤੁਸੀਂ ਨਹੀਂ ਜਾਣਦੇ। ਮੈਨੂੰ ਲੱਗਦਾ ਹੈ ਕਿ ਜਿਹੜਾ ਇੱਕ ਨੰਬਰ 'ਤੇ ਮੈਂ ਨਾਮ ਲਊਂਗਾ ਉਹਨੂੰ ਤੁਸੀਂ ਨਹੀਂ ਜਾਣਦੇ, ਅਤੇ ਇੱਕ ਚਾਰ ਨੰਬਰ 'ਤੇ ਜਿਹੜਾ ਨਾਮ ਹੈ ਉਹਨੂੰ ਵੀ ਸ਼ਾਇਦ ਹੀ ਤੁਸੀਂ ਜਾਣਦੇ ਹੋਵੋਗੇ। ਅਤੇ ਇੱਕ ਜਿਹੜਾ ਐਂਡ ਦੇ ਵਿੱਚ ਨਾਮ ਲਊਂਗਾ ਮੈਂ, ਜਿਹੜੀ ਕਿ ਇੱਕ ਔਰਤ ਗਾਇਕ ਹੈਗੀ ਹੈ, ਗੀਤਕਾਰ ਹੈਗੀ ਹੈ, ਸਿੰਗਰ ਹੈਗੀ ਹੈ, ਲੇਡੀ ਹੈ, ਫੀਮੇਲ ਹੈ, ਉਹਨੂੰ ਵੀ ਸ਼ਾਇਦ ਤੁਸੀਂ ਨਾ ਜਾਣਦੇ ਹੋ, ਪਰ ਜ਼ਰੂਰੀ ਨਹੀਂ ਕੋਈ, ਹੋ ਸਕਦਾ ਕਈ ਯਾਰ ਦੋਸਤ ਮਿੱਤਰ ਇਹਨਾਂ ਸਾਰਿਆਂ ਨੂੰ ਜਾਣਦੇ ਹੋਣ। ਚਲੋ ਜੀ, ਇਹਨਾਂ ਦੇ ਨਾਮ ਇੱਕ ਇੱਕ ਕਰਕੇ ਅਸੀਂ ਸਟਾਰਟ ਕਰਦੇ ਹਾਂ ਅਤੇ YouTube 'ਤੇ ਤੁਸੀਂ ਇਹਨਾਂ ਨੂੰ ਸਰਚ ਕਰਕੇ ਸੁਣ ਵੀ ਸਕਦੇ ਹੋਗੇ। ਅਤੇ ਮੈਂ ਇਹ ਵੀਡੀਓ ਤਾਂ ਬਣਾ ਰਿਹਾ ਕਿਉਂਕਿ ਮੈਂ ਇਹਨਾਂ ਦੇ ਕੁਝ ਗੀਤ ਸੁਣੇ, ਮੈਨੂੰ ਗੀਤ ਚੰਗੇ ਲੱਗੇ, ਸਾਫ਼ ਸੁਥਰੇ ਲੱਗੇ, ਅਤੇ ਤੁਸੀਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਹੋ ਸਕਦਾ ਮੈਂ ਕਿਤੇ ਨਾ ਕਿਤੇ ਗਲਤ ਹੋਵਾਂ, ਕੋਈ ਇੱਕੀ ਦੁੱਕੀ ਗੀਤ ਕਿਤੇ ਨਾ ਕਿਤੇ ਅਸ਼ਲੀਲ ਵੀ ਹੋ ਸਕਦੇ ਨੇ। ਮੈਂ ਨਹੀਂ ਕਹਿੰਦਾ ਕਿ ਸਾਰੇ ਹੀ ਗੀਤ ਸਾਫ਼ ਸੁਥਰੇ ਨੇ, ਪਰ ਜਿੰਨੇ ਕੁ ਮੈਂ ਸੁਣੇ। ਚਲੋ ਜੀ, ਹੁਣ ਜ਼ਿਆਦਾ ਦੇਰੀ ਨਹੀਂ ਕਰਦੇ, ਸਟਾਰਟ ਕਰਦੇ ਹਾਂ। ਪਹਿਲੇ ਨੰਬਰ 'ਤੇ ਜਿਹੜਾ ਨਾਮ ਹੈਗਾ ਜੀ, ਗਾਇਕ ਅਤੇ ਗੀਤਕਾਰ ਭੋਲਾ ਰਾਹੀ। ਭੋਲਾ ਰਾਹੀ। ਦੋਸਤੋ, ਕਮੈਂਟ ਕਰਕੇ ਦੱਸ ਦਿਓ ਕੀ ਤੁਸੀਂ ਭੋਲਾ ਰਾਹੀ ਜੀ ਨੂੰ ਜਾਣਦੇ ਹੋ? ਕੀ ਤੁਸੀਂ ਇਹਨਾਂ ਦਾ ਕੋਈ ਗੀਤ ਸੁਣਿਆ? ਭੋਲਾ ਰਾਹੀ ਜੀ ਬਹੁਤ ਸੋਹਣਾ ਗਾਉਂਦੇ ਨੇ, ਸਾਫ਼ ਸੁਥਰਾ ਗਾਉਂਦੇ ਨੇ, ਚੰਗਾ ਗਾਉਂਦੇ ਨੇ, ਮੀਨਿੰਗਫੁੱਲ ਗਾਣੇ ਗਾਉਂਦੇ ਨੇ। ਕਈ ਵਾਰੀ ਅਸੀਂ ਪਿੰਡਾਂ ਦੇ ਵਿੱਚ ਦੇਖਦੇ ਹਾਂ ਕਿ ਜਿਹੜੀਆਂ ਗਊਸ਼ਾਲਾ ਤੋਂ ਰੇਹੜੀਆਂ ਆਉਂਦੀਆਂ ਨੇ, ਉਹ ਰੋਟੀਆਂ ਜਾਂ ਕੋਈ ਆਟਾ ਜਾਂ ਕੋਈ ਹੋਰ ਸਮਾਨ ਗਊਆਂ ਦੇ ਵਾਸਤੇ ਲੈਣ ਆਉਂਦੇ ਨੇ, ਗਊਸ਼ਾਲਾ ਦੇ ਵਿੱਚ ਲੈ ਕੇ ਜਾਂਦੇ ਨੇ। ਉਹਨਾਂ 'ਤੇ ਇੱਕ ਰਿਕਾਰਡ ਚੱਲਦਾ ਹੁੰਦਾ, ਗਾਣਾ ਚੱਲਦਾ ਹੁੰਦਾ, ਕਈ ਵਾਰੀ ਵਾਰੀ ਗਾਣੇ ਚੱਲਦੇ ਰਹਿੰਦੇ ਨੇ ਭੋਲਾ ਰਾਹੀ ਜੀ ਦੇ। ਕਿਤੇ ਗਊਆਂ ਦੀ ਵੀ ਸੁਣ ਲੈ ਪੁਕਾਰ ਵੇ। ਗਊਆਂ 'ਤੇ ਇੱਕ ਉਹਨਾਂ ਦੀ ਪੂਰੀ ਕੈਸਟ ਹੈਗੀ ਹੈ, ਐਲਬਮ ਹੈਗੀ ਹੈ। ਤੁਸੀਂ YouTube 'ਤੇ ਜਾ ਕੇ ਉਹਨਾਂ ਦੇ ਗਾਣੇ ਸੁਣ ਸਕਦੇ ਹੋ। ਕੁਝ ਉਹਨਾਂ ਦੇ ਪੁਰਾਣੇ ਗਾਣੇ ਵੀ ਹੈਗੇ ਨੇ, ਉਹ ਵੀ ਬਹੁਤ ਚੰਗੇ ਨੇ। ਅਤੇ ਇੱਕ ਜਿਹੜਾ ਮੈਨੂੰ ਸਭ ਤੋਂ ਚੰਗਾ ਉਹਨਾਂ ਦਾ ਗੀਤ, ਉਹਨਾਂ ਦੀ ਐਲਬਮ ਜਿਹੜੀ ਕਿ ਮਾਪਿਆਂ ਦੇ ਉੱਪਰ ਹੈ, ਮਾਂ ਬਾਪ ਦੇ ਉੱਪਰ ਹੈ, ਉਹਨਾਂ ਦੇ ਗੀਤ ਤੁਸੀਂ YouTube 'ਤੇ ਜਾ ਕੇ ਸੁਣ ਸਕਦੇ ਹੋ, ਬਹੁਤ ਚੰਗੇ ਗੀਤ ਨੇਗੇ, ਬਿਲਕੁਲ ਸਾਫ਼ ਗਾਉਂਦੇ ਨੇ, ਸਾਫ਼ ਸੁਥਰਾ ਗਾਉਂਦੇ ਨੇ, ਪੂਰਾ ਸਮਝ ਆਉਂਦਾ, ਜ਼ਿਆਦਾ ਕੋਈ ਢੋਲ ਢਮੱਕਾ, ਸਾਜ਼ ਬਾਜ਼ ਜ਼ਿਆਦਾ ਖੌਰੂ ਨਹੀਂ ਪਾਉਂਦੇ। ਉਹਨਾਂ ਨੂੰ ਤੁਸੀਂ YouTube 'ਤੇ ਜਾ ਕੇ ਜ਼ਰੂਰ ਸੁਣਿਓ, ਜਿਨ੍ਹਾਂ ਦਾ ਨਾਮ ਹੈ ਜੀ ਭੋਲਾ ਰਾਹੀ। ਉਹਨਾਂ ਨੂੰ ਮੈਂ ਇੱਕ ਨੰਬਰ 'ਤੇ ਰੱਖਦਾ। ਅਤੇ ਦੂਜੇ ਨੰਬਰ 'ਤੇ ਜਿਹੜਾ ਗਾਇਕ ਹੈਗਾ, ਜਿਹੜਾ ਸਿੰਗਰ ਹੈਗਾ, ਉਹਨਾਂ ਨੂੰ ਸ਼ਾਇਦ ਤੁਸੀਂ ਸਾਰੇ ਜਾਣਦੇ ਹੋ। ਉਹਨਾਂ ਦਾ ਨਾਮ ਹੈਗਾ ਜੀ Gurdas Maan, ਜਿਨ੍ਹਾਂ ਨੂੰ ਅਸੀਂ ਬਾਬਾ ਬੋਹੜ ਵੀ ਕਹਿੰਦੇ ਹਾਂ। ਪੁਰਾਣੇ ਕਲਾਕਾਰ ਨੇ, ਸਿੰਗਰ ਨੇ, ਗਾਇਕ ਨੇ, ਸ਼ਾਇਦ ਤੁਸੀਂ ਸਾਰਿਆਂ ਨੇ ਉਹਨਾਂ ਦੇ ਗਾਣੇ ਸੁਣੇ ਹੋਣਗੇ। ਬਿਲਕੁਲ ਸਾਫ਼ ਸੁਥਰਾ ਗਾਉਂਦੇ ਨੇ, ਚੰਗਾ ਗਾਉਂਦੇ ਨੇ, ਮੀਨਿੰਗਫੁੱਲ ਗਾਉਂਦੇ ਨੇ ਅਤੇ ਉਹਨਾਂ ਦੀਆਂ ਕਈ ਫਿਲਮਾਂ ਵੀ ਨੇ ਜਿਹੜੀਆਂ ਕਿ ਬਹੁਤ ਵਧੀਆ ਨੇ, ਚੰਗੀਆਂ ਨੇ। ਅਤੇ ਮੈਨੂੰ ਲੱਗਦਾ ਕਿ ਪੂਰੀ ਦੁਨੀਆ ਦੇ ਵਿੱਚ ਉਹਨਾਂ ਦਾ ਨਾਮ ਹੈ, ਪੂਰੀ ਦੁਨੀਆ ਦੇ ਵਿੱਚ ਉਹ ਜਾਂਦੇ ਨੇ, ਲਾਈਵ ਸ਼ੋਅ ਕਰਦੇ ਨੇ, ਅਖਾੜੇ ਲਗਾਉਂਦੇ ਨੇ। ਕੁਝ ਕੁ ਗੱਲਾਂ ਕਰਕੇ ਕੰਟਰੋਵਰਸੀ ਦੇ ਵਿੱਚ ਵੀ ਪਿੱਛੇ ਜਿਹੇ ਰਹਿ ਚੁੱਕੇ ਨੇ ਕਿ ਉਹਨਾਂ ਨੇ ਪੰਜਾਬੀ ਮਾਂ ਬੋਲੀ ਦੀ ਭੈਣ ਕਹਿਤਾ ਸੀ ਕਿ ਹਿੰਦੀ ਹੈ ਸਾਡੀ ਮਾਸੀ ਹੈ, ਇਸ ਕਰਕੇ ਵੀ ਸੁਰਖੀਆਂ ਦੇ ਵਿੱਚ ਰਹੇ ਨੇ। ਹਾਲਾਂਕਿ ਇਹ ਕੋਈ ਵੱਡੀ ਗਲਤੀ ਨਹੀਂ ਸੀ, ਕਈ ਦੋਸਤਾਂ ਨੇ ਇਸ ਨੂੰ ਵੱਡੀ ਗਲਤੀ ਬਣਾ ਲਿਆ, ਉਹਨਾਂ ਨੂੰ ਬਹੁਤ ਮੰਦਾ ਵੀ ਬੋਲਿਆ। ਅਤੇ ਵਧੇਰੇ ਜਾਣਕਾਰੀ ਦੇ ਲਈ ਤੁਸੀਂ YouTube 'ਤੇ ਜਾ ਸਕਦੇ ਹੋ, ਉਹਨਾਂ ਦੇ ਗੀਤ ਸੁਣ ਸਕਦੇ ਹੋ ਅਤੇ ਕਿਹੜੇ ਕਿਹੜੇ ਵਿਵਾਦਾਂ 'ਚ ਰਹੇ ਨੇ ਉਹਨਾਂ ਦੇ ਬਾਰੇ 'ਚ ਵੀ ਜਾਣ ਸਕਦੇ ਹੋਗੇ। Gurdas Maan ਜੀ, ਜਿਨ੍ਹਾਂ ਨੂੰ Punjab ਦਾ ਮਾਣ ਵੀ ਕਿਹਾ ਜਾਂਦਾ ਹੈ, ਜਿਨ੍ਹਾਂ ਨੂੰ ਪੂਰਾ Punjab ਚੰਗੀ ਤਰ੍ਹਾਂ ਜਾਣਦਾ ਹੈ, ਹਾਲਾਂਕਿ ਪੂਰੀ ਦੁਨੀਆ ਵੀ ਜਾਣਦੀ ਹੈਗੀ, ਬਾਬਾ Gurdas Maan ਸਾਹਿਬ। ਅਤੇ ਤਿੰਨ ਨੰਬਰ 'ਤੇ ਜਿਹੜਾ ਮੈਂ ਨਾਮ ਲੈਣ ਜਾ ਰਿਹਾ ਉਹ ਹੈਗੇ ਨੇ ਜੀ ਪੰਮਾ ਡੂਮੇਵਾਲ। ਇਹ ਵੀ ਇੱਕ ਯੰਗ ਮੁੰਡਾ ਹੈਗਾ ਜੀ, ਗਾਉਂਦਾ ਹੈਗਾ, ਸੋਹਣਾ ਗਾਉਂਦਾ, ਸੋਹਣਾ ਲਿਖਦਾ, ਚੰਗੇ ਗੀਤ ਨੇ। ਇਹਨਾਂ ਨੂੰ ਵੀ ਤੁਸੀਂ YouTube 'ਤੇ ਜਾ ਕੇ ਦੇਖ ਸਕਦੇ ਹੋ, ਸੁਣ ਸਕਦੇ ਹੋਗੇ। ਅਤੇ ਇੱਕ ਇੱਥੇ ਮੈਂ ਹੋਰ ਗੱਲ ਜਿਹੜੀ ਐਡ ਕਰਨੀ ਚਾਹੁੰਦਾ ਸੀਗਾ ਕਿ ਇਹਨਾਂ ਦੇ ਵਿੱਚ ਸਿੱਧੂ ਮੂਸੇਵਾਲੇ ਦਾ ਨਾਮ ਨਹੀਂ ਮੈਂ ਕਿਤੇ ਵੀ ਲੈ ਰਿਹਾ, ਦਿਲਜੀਤ ਦਾ ਨਾਮ ਵੀ ਮੈਂ ਕਿਤੇ ਨਹੀਂ ਲੈ ਰਿਹਾ, ਕਿਉਂਕਿ ਦਿਲਜੀਤ ਨੂੰ, ਸਿੱਧੂ ਮੂਸੇਵਾਲੇ ਨੂੰ ਅਤੇ ਹੋਰ ਕੁਝ ਐਸੇ ਗਾਇਕ ਨੇ, ਸਿੰਗਰ ਨੇ, ਜਿਨ੍ਹਾਂ ਦੇ ਫੋਲੋਅਰ ਨੇ ਜਿਹੜੇ, ਸਬਸਕ੍ਰਾਈਬਰਜ਼ ਨੇ ਜਿਹੜੇ, ਫੈਨ ਨੇ ਜਿਹੜੇ, ਉਹ ਵੱਡੀ ਗਿਣਤੀ ਦੇ ਵਿੱਚ ਨੇ ਇਹਨਾਂ ਸਿੰਗਰਾਂ ਦੇ ਮੁਕਾਬਲੇ ਦੇ ਵਿੱਚ। ਇਹਨਾਂ ਦੇ ਜਿਹੜੇ ਸਬਸਕ੍ਰਾਈਬਰਜ਼ ਨੇ, ਫੋਲੋਅਰ ਨੇ, ਇਹਨਾਂ ਦੇ ਜਿਹੜੇ ਫੈਨ ਨੇ ਸੋਸ਼ਲ ਮੀਡੀਆ 'ਤੇ ਜਦੋਂ ਅਸੀਂ ਦੇਖਦੇ ਹਾਂ ਉਹ ਬਹੁਤ ਘੱਟ ਨੇ। ਜਿਵੇਂ ਕਿ ਅਸੀਂ ਇੱਕ ਨੰਬਰ 'ਤੇ ਨਾਮ ਲਿਆ ਸੀਗਾ ਭੋਲਾ ਰਾਹੀ ਜੀ ਦਾ, ਉਹਨਾਂ ਦੇ ਜਿਹੜੇ ਸਬਸਕ੍ਰਾਈਬਰਸ ਨੇ ਉਹ ਦੇਖ ਕੇ ਤੁਸੀਂ ਹੈਰਾਨ ਹੋ ਜਾਓਗੇ, ਬਹੁਤ ਹੀ ਘੱਟ ਨੇ, ਪਰ ਗਾਉਂਦੇ ਨੇ ਜਿਹੜੇ ਉਹ ਮੇਰੇ ਮੁਤਾਬਕ ਸਭ ਤੋਂ ਉੱਪਰ ਉਹਨਾਂ ਦਾ ਇੱਕ ਨੰਬਰ 'ਤੇ ਨਾਮ ਹੈ। ਅਤੇ ਉਸ ਤੋਂ ਬਾਅਦ ਜਿਹੜਾ ਮੈਂ ਚੌਥੇ ਨੰਬਰ 'ਤੇ ਨਾਮ ਰੱਖਿਆ ਜੀ ਗੋਲਡੀ ਮਾਲਕ ਵਾਲਾ, ਉਹਨਾਂ ਦੇ ਵੀ ਮੈਂ ਕੁਝ ਗੀਤ ਸੁਣੇ, ਬਹੁਤ ਚੰਗੇ ਗੀਤ ਨੇ, ਤੁਸੀਂ ਵੀ ਸੁਣ ਸਕਦੇ ਹੋਗੇ। ਨਵਾਂ ਮੁੰਡਾ ਹੈ, ਯੰਗ ਮੁੰਡਾ ਹੈ।
ਅਤੇ ਉਸ ਤੋਂ ਬਾਅਦ ਜਿਹੜਾ ਇੱਕ ਹੋਰ ਨਾਮ ਕੰਵਰ ਗਰੇਵਾਲ ਜੀ, ਉਹ ਵੀ ਚੰਗਾ ਗਾਉਂਦੇ ਨੇ, ਚੰਗਾ ਲਿਖਦੇ ਨੇ। ਲਗਭਗ ਸਾਰੇ ਯਾਰ ਦੋਸਤ ਮਿੱਤਰ ਉਹਨਾਂ ਨੂੰ ਜਾਣਦੇ ਨੇ ਅਤੇ ਚਾਹੁੰਦੇ ਨੇ। ਅਤੇ ਉਹਨਾਂ ਤੋਂ ਅੱਗੇ ਇੱਕ ਹੋਰ ਨਾਮ ਸਤਿੰਦਰ ਸਰਤਾਜ ਜੀ, ਜਿਨ੍ਹਾਂ ਨੂੰ ਸ਼ਾਇਦ ਤੁਸੀਂ ਸਾਰੇ ਜਾਣਦੇ ਹੋਵੋਗੇ, ਉਹ ਵੀ ਬਹੁਤ ਵਧੀਆ ਗਾਉਂਦੇ ਨੇ, ਚੰਗਾ ਗਾਉਂਦੇ ਨੇ, ਸਾਫ਼ ਸੁਥਰਾ ਗਾਉਂਦੇ ਨੇ। ਦੋਸਤੋ, ਇਹ ਉਹ ਸਿੰਗਰ ਨੇ, ਉਹ ਕਲਾਕਾਰ ਨੇ ਜਿਨ੍ਹਾਂ ਨੂੰ ਅਸੀਂ ਆਪਣੇ ਪੂਰੇ ਪਰਿਵਾਰ ਦੇ ਵਿੱਚ ਬਹਿ ਕੇ ਸੁਣ ਸਕਦੇ ਹਾਂ ਬਿਨਾਂ ਕਿਸੇ ਝਿਜਕ ਤੋਂ। ਅਤੇ ਬਾਕੀ ਤੁਸੀਂ ਇਹ ਵੀ ਦੇਖਦੇ ਹੋ ਕਿ ਜਿਹੜੇ ਪਿੱਛੇ ਕੁਝ ਟਾਈਮ ਦੇ ਵਿੱਚ ਗਾਣੇ ਆਏ ਨੇ, ਅੱਜ ਕੱਲ੍ਹ ਗਾਣੇ ਆ ਰਹੇ ਨੇ ਜਿਹੜੇ ਵੈਸੇ ਚੱਕਲਾ ਧਰਲਾ ਵਾਲੇ ਗਾਣੇ ਹੁੰਦੇ ਨੇ, ਜਿਨ੍ਹਾਂ ਦਾ ਕੋਈ ਮੂੰਹ ਸਿਰ ਨਹੀਂ ਹੁੰਦਾ, ਉਹ ਗਾਣੇ ਵੀ ਬਹੁਤ ਚੱਲਦੇ ਨੇਗੇ। ਅਤੇ ਇਹਨਾਂ ਦੇ ਨਾਲ ਤੁਸੀਂ ਕੰਪੈਰੀਜ਼ਨ ਕਰਕੇ ਦੇਖਿਓ ਕਿ ਇਹ ਕਿਹੋ ਜਿਹਾ ਲਿਖਦੇ ਨੇ, ਕਿਹੋ ਕਿਹੋ ਜਿਹਾ ਗਾਉਂਦੇ ਨੇ ਅਤੇ ਉਹਨਾਂ ਗਿਆਣਾ ਗਾਣਿਆਂ ਦਾ, ਗੀਤਾਂ ਦਾ ਕੀ ਮਿਆਰ ਹੈ ਅਤੇ ਇਹਨਾਂ ਦਾ ਕੀ ਮਿਆਰ ਹੈ, ਕੀ ਪੱਧਰ ਹੈ, ਕੀ ਫਰਕ ਹੈ। ਸਰਤਾਜ ਤੋਂ ਬਾਅਦ ਨਾਮ ਹੈ ਜੀ ਲਿਖਿਆ ਹੋਇਆ, ਨੋਟ ਕੀਤਾ ਹੋਇਆ, ਹਰਭਜਨ ਮਾਨ ਜੀ। ਉਹਨਾਂ ਦੇ ਵੀ ਗਾਣੇ ਨੇ ਜਿਹੜੇ ਕਾਫੀ ਹੱਦ ਤੱਕ ਚੰਗੇ ਨੇ, ਮੀਨਿੰਗਫੁੱਲ ਨੇ। ਅਤੇ ਉਹਨਾਂ ਦਾ ਭਰਾ ਹੈ ਜਿਹੜਾ ਇੱਕ ਗੁਰਸੇਵਕ ਮਾਨ, ਉਹਨਾਂ ਦੇ ਵੀ ਕੁਝ ਕੁ ਗਾਣੇ ਹੈਗੇ ਨੇਗੇ। ਹਾਲਾਂਕਿ ਮੈਂ ਲਿਸਟ ਦੇ ਵਿੱਚ ਉਹਨਾਂ ਦਾ ਨਾਮ ਨਹੀਂ ਲਿਖਿਆ, ਹਰਭਜਨ ਮਾਨ ਦਾ ਹੀ ਨਾਮ ਲਿਖਿਆ ਹੋਇਆ। ਅਤੇ ਉਸ ਤੋਂ ਅੱਗੇ ਜਿਹੜਾ ਅੱਠ ਨੰਬਰ 'ਤੇ ਨਾਮ ਹੈ ਜੀ ਬਾਬਾ ਗੁਲਾਬ ਸਿੰਘ, ਜਿਹੜੇ ਮੈਨੂੰ ਲੱਗਦਾ ਕਿ ਭਾਈ Ranjit Singh Dhadrian ਵਾਲਿਆਂ ਦੇ ਨਜ਼ਦੀਕੀ ਵੀ ਨੇ ਅਤੇ ਉੱਥੇ ਜਾਂਦੇ ਵੀ ਨੇ। ਉਹਨਾਂ ਦੇ ਵੀ ਕੁਝ ਗੀਤ ਮੈਂ ਸੁਣੇ, ਉਹ ਵੀ ਚੰਗਾ ਗਾਉਂਦੇ ਨੇ, ਮੀਨਿੰਗਫੁੱਲ ਗਾਉਂਦੇ ਨੇ। ਹੋ ਸਕਦਾ ਇੱਕੀ ਦੁੱਕੀ ਗੀਤ ਇਹਨਾਂ ਕਲਾਕਾਰਾਂ ਦੇ, ਇਹਨਾਂ ਸਿੰਗਰਾਂ ਦੇ ਕਿਤੇ ਨਾ ਕਿਤੇ ਸਹੀ ਨਾ ਹੋਣ, ਵੈਸੇ ਹੀ ਖੌਰੂ ਪਾਉਣ ਵਾਲੇ ਹੋਣ, ਚੱਕਲਾ ਧਰਲਾ ਵਾਲੇ ਹੋਣ, ਪਰ ਜਿੰਨੇ ਕੁ ਗੀਤ ਮੈਂ ਸੁਣੇ ਉਹਨਾਂ ਦੇ ਆਧਾਰ 'ਤੇ ਮੈਂ ਇਹ ਵੀਡੀਓ ਰਿਕਾਰਡ ਕਰ ਰਿਹਾ, ਇਹਨਾਂ ਦੀ ਸ਼ਲਾਘਾ ਕਰ ਰਿਹਾ, ਪ੍ਰਸ਼ੰਸਾ ਕਰ ਰਿਹਾ, ਇਹਨਾਂ ਨੂੰ ਸੈਲੂਟ ਕਰ ਰਿਹਾ। ਅਤੇ ਉਸ ਤੋਂ ਬਾਅਦ ਨੌ ਨੰਬਰ 'ਤੇ ਜਿਹੜਾ ਨਾਮ ਰੱਖਿਆ ਜੀ, ਇੱਕ ਲੇਡੀ ਹੈਗੀ ਹੈ, ਫੀਮੇਲ ਹੈਗੀ ਹੈ, ਔਰਤ ਹੈਗੀ ਹੈ, ਉਹ ਵੀ ਚੰਗਾ ਗਾਉਂਦੀ ਹੈ, ਜਿਨ੍ਹਾਂ ਦਾ ਨਾਮ ਹੈ ਗੁਰਜੀਤ ਮਾਲੀ ਜੀ। ਸਬਸਕ੍ਰਾਈਬਰਜ਼ ਕਾਫੀ ਘੱਟ ਨੇਗੇ, ਪਰ ਸ਼ਾਇਦ ਫੇਸਬੁੱਕ 'ਤੇ ਵੀ ਮੈਂ ਦੇਖਿਆ ਉਹਨਾਂ ਦੇ ਚੰਗੇ ਫੋਲੋਅਰ ਹੈਗੇ ਨੇਗੇ ਅਤੇ ਉਹ ਵੀ ਚੰਗਾ ਗਾਉਂਦੇ ਨੇ, ਵਧੀਆ ਗਾਉਂਦੇ ਨੇ। ਅਤੇ ਇਹ ਤਾਂ ਦੋਸਤੋ ਨੌ ਨਾਮ ਹੈਗੇ ਸੀਗੇ ਸਾਡੇ Punjab ਦੇ ਸਿੰਗਰਾਂ ਦੇ, ਗੀਤਕਾਰਾਂ ਦੇ, ਗਾਇਕਾਂ ਦੇ, ਜਿਹੜੇ ਮੈਨੂੰ ਲੱਗਿਆ ਕਿ ਚੰਗਾ ਗਾਉਂਦੇ ਨੇ, ਸਾਫ਼ ਸੁਥਰਾ ਗਾਉਂਦੇ ਨੇ। ਤੁਸੀਂ ਖੁਦ ਆਪ ਵੀ ਸੋਸ਼ਲ ਮੀਡੀਆ 'ਤੇ ਜਾ ਕੇ ਸਰਚ ਕਰਕੇ ਇਹਨਾਂ ਨੂੰ ਸੁਣ ਸਕਦੇ ਹੋ ਅਤੇ ਆਪਣੀ ਰਾਏ ਕਮੈਂਟ ਕਰਕੇ ਦੇ ਸਕਦੇ ਹੋ। ਜੇ ਕਿਤੇ ਮੈਂ ਗਲਤ ਹੋਵਾਂ ਤਾਂ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇੰਨੀਆਂ ਕੁ ਬੇਨਤੀਆਂ ਸੀ। ਸਾਰੇ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ, ਮਿਹਰਬਾਨੀ ਜੀ।